ਰੱਬਾ ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਰੱਬਾ ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਉਸ ਦੀ ਮਨੂੰ ਤੁਹਾਡੇ ਲੈ ਕੇ ਚੂਰੀ ਆਈਆਂ, ਆਖਰੀ ਦੀਦਾਰ ਪਾ ਕੇ ਚੱਲੇ ਕਿਉਂ ਜਦਾਈਆਂ, ਚੱਲੇ ਕਿਉਂ ਜਦਾਈਆਂ।
ਉਸ ਦੀ ਮੈਨੂੰ ਤੁਹਾਡੇ ਲੈ ਕੇ ਚੂਰੀ ਆਈਆਂ, ਆਖਰੀ ਦੀਦਾਰ ਪਾ ਕੇ ਚੱਲੇ ਕਿਉਂ ਜਦਾਈਆਂ, ਚੱਲੇ ਕਿਉਂ ਜਦਾਈਆਂ।
ਖਾਕ ਵਾਲਾ ਗੁੱਸਾ ਜੁੰਮੇ ਲਾਉਂਦਾ ਜੇ ਬਾਰੇ, ਲਾਉਂਦਾ ਜੇ ਬਾਰੇ, ਉਹ ਪਾਪੀ ਤੈਥੋਂ ਨਾ ਡਰੇ।
ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ, ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਓ ਤੱਤੀਏ ਲੋਹ ਤੇ ਅੱਗ ਜ਼ੋਰ ਨਾਲ ਬਲਦੀ, ਕੋਮਲ ਸਰੀਰ ਜਾਵੇ ਚਰਬੀ ਵੀ ਢੱਲਦੀ, ਚਰਬੀ ਵੀ ਢੱਲਦੀ।
ਉਹ ਤੱਤੀਏ ਤਵੀ ਤੇ ਅੱਗ ਜ਼ੋਰ ਨਾਲ ਬਲਦੀ, ਕੋਮਲ ਸਰੀਰ ਜਾਵੇ ਚਰਬੀ ਵੀ ਢੱਲਦੀ, ਉਹ ਚਰਬੀ ਵੀ ਢੱਲਦੀ।
ਇਹ ਦਿੰਦਾ ਹੈ ਤਸੀਹੇ ਕਾਜ ਫੇਰ ਨਾ ਸਰੇ, ਫੇਰ ਨਾ ਸਰੇ, ਉਹ ਪਾਪੀ ਤੈਥੋਂ ਨਾ ਡਰੇ।
ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ, ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਵੇ ਪਾਪੀ ਤੈਥੋਂ ਨਾ ਡਰੇ।
ਓ ਸਾਦਾ ਸੰਤਾਂ ਦੇ ਨਾਲ ਮੱਥਾ ਲਾਉਣਾ ਮਾੜਾ ਜੀ, ਜਿਵੇਂ ਅਸਮਾਨ ਵਾਲਾ ਮਿੱਟਦਾ ਨਾ ਪਾੜਾ ਜੀ, ਮਿੱਟਦਾ ਨਾ ਪਾੜਾ ਜੀ।
ਸਨ ਸਨ ਤਾਲੇ ਨਾਲ ਮੱਥਾ ਲਾਉਣਾ ਮਾੜਾ ਜੀ, ਜਿਵੇਂ ਆਸਮਾਨ ਵਾਲਾ ਮਿੱਟਦਾ ਨਾ ਪਾੜਾ ਜੀ, ਉਹ ਮਿੱਟਦਾ ਨਾ ਪਾੜਾ ਜੀ।
ਤੁਹਾਨੂੰ ਕਹਿੰਦਾ ਹੈ ਕੁੜਮ ਸ਼ੇਖੀ ਮਾਰਦਾ ਕਰੇ, ਮਾਰਦਾ ਕਰੇ, ਉਹ ਪਾਪੀ ਤੈਥੋਂ ਨਾ ਡਰੇ।
ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ, ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਓ ਪਾਪੀ ਵੀ ਚੰਡਾਲ ਮੇਰਾ ਬਣ ਗਿਆ ਸੋਹਰਾ ਜੀ, ਇੱਕ ਦਿਲ ਕਰੇ ਖਾ ਕੇ ਮਾਰ ਜਾਵਾਂ ਮੋਹਰਾ ਜੀ, ਮੈਂ ਮਾਰ ਜਾਵਾਂ ਮੋਹਰਾ ਜੀ।
ਉਹ ਪਾਪੀ ਵੀ ਚੰਡਾਲ ਮੇਰਾ ਬਣ ਗਿਆ ਸੋਹਰਾ ਜੀ, ਇੱਕ ਦਿਲ ਕਰੇ ਖਾ ਕੇ ਮਾਰੇ ਜਾਵਾਂ ਮੋਹਰਾ ਜੀ, ਮਾਰੇ ਜਾਵਾਂ ਮੋਹਰਾ ਜੀ।
ਦੇਣਾ ਪਏਗਾ ਲੇਖਾ ਫਲ ਕੀਤੀ ਦਾ ਬਾਰੇ, ਕੀਤੀ ਦਾ ਬਾਰੇ, ਉਹ ਪਾਪੀ ਤੈਥੋਂ ਨਾ ਡਰੇ।
ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਵੇ ਪਾਪੀ ਤੈਥੋਂ ਨਾ ਡਰੇ।
ਓ ਸ਼ਹਿਨਸ਼ਾਹ ਜਹਾਨ ਦੇ ਦਵਾਲੀ ਤੀਨ ਲੋਕ ਦੇ, ਤੁਹਾਨੂੰ ਵੇਖ ਵੇਖ ਲੋਕ ਰੋਂਦੇ ਪਰਲੋਕ ਦੇ, ਰੋਂਦੇ ਪਰਲੋਕ ਦੇ।
ਸ਼ਹਿਨਸ਼ਾਹ ਜਹਾਨ ਦੇ ਦੀਵਾਲੀ ਤੀਨ ਲੋਕ ਦੇ, ਤੁਹਾਨੂੰ ਵੇਖ ਵੇਖ ਰੋਂਦੇ ਲੋਕ ਪਰ ਲੋਕ ਦੇ, ਲੋਕ ਪਰ ਲੋਕ ਦੇ।
ਦੇਖ ਕੇ ਤੇ ਦੁੱਖ, ਦੇਖ ਕੇ ਤੇ ਦੁੱਖ ਮੈਥੋਂ ਜਾਂਦੇ ਨਾ ਜਰੇ, ਜਾਂਦੇ ਨਾ ਜਰੇ, ਉਹ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਰੱਬਾ ਤੂੰ ਦੁਨੀਆ ਦਾ, ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਵੇ ਪਾਪੀ ਤੈਥੋਂ ਨਾ ਡਰੇ।
ਓ ਕੱਲਿਆਂ ਨੂੰ ਸੁੱਖ ਕਦੇ ਹੁੰਦਾ ਕਰੀਰ ਦਾ, ਹਰ ਵੇਲੇ ਕੰਡਾ ਰਹਿੰਦਾ ਪੱਤਿਆਂ ਨੂੰ ਚੀਰਦਾ, ਪੱਤਿਆਂ ਨੂੰ ਚੀਰਦਾ।
ਕੇਲਿਆਂ ਨੂੰ ਸੋਗ ਕਰ ਹੁੰਦਾ ਨੀ ਕਰੀਰ ਦਾ, ਹਰ ਵੇਲੇ ਕੰਡਾ ਰਹਿੰਦਾ ਪੱਤਿਆਂ ਨੂੰ ਚੀਰਦਾ, ਪੱਤਿਆਂ ਨੂੰ ਚੀਰਦਾ।
ਛੋਟਿਆਂ ਰੁਪਈਆਂ ਸੌਦੇ ਕੀਤੇ ਨਾ ਖਰੇ, ਕੀਤੇ ਨਾ ਖਰੇ, ਉਹ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ, ਉਹ ਪਾਪੀ ਤੈਥੋਂ ਨਾ ਡਰੇ।
ਰੱਬਾ ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਵੇ ਪਾਪੀ ਤੈਥੋਂ ਨਾ ਡਰੇ।
ਆ ਕਿੰਨੂੰ ਜਾ ਕੇ ਆਖਾਂ ਕਿਹੜਾ ਮੇਰੀ ਗੱਲ ਮੰਨੇ ਜੀ, ਪੈਰੀ ਪਾ ਕੇ ਬੇੜੀਆਂ ਤੇ ਸਹੁਰਾ ਮੇਰਾ ਬੰਨੇ ਜੀ, ਸਹੁਰਾ ਮੇਰਾ ਬੰਨੇ ਜੀ।
ਕਿੰਨੂੰ ਜਾ ਕੇ ਆਖ ਕਿਹੜਾ ਮੇਰੀ ਗੱਲ ਮੰਨੇ ਜੀ, ਪੈਰੀ ਪਾ ਕੇ ਬੇੜੀਆਂ ਤੇ ਸਹੁਰਾ ਮੇਰਾ ਬੰਨੇ ਜੀ, ਉਹ ਸਹੁਰਾ ਮੇਰਾ ਬੰਨੇ ਜੀ।
ਇਹ ਤੋਰ ਦਾ ਚਲਾਨ ਲੇਖ ਅਗਾਂ ਨੂੰ ਕਰੇ,
ਅਗਾਂ ਨੂੰ ਕਰੇ, ਉਹ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।
ਆ ਛੋਟੀ ਜਿਹੀ ਗਰਾਹੀ ਚੂਰੀ ਲਾ ਲਓ ਤੁਸੀਂ ਮੁਖ ਦੀ, ਦਿਲ ਦੀਆਂ ਸੱਦਰਾਂ ਤੇ ਦੂਰ ਹੋਣ ਦੁੱਖ ਜੀ, ਉਹ ਦੂਰ ਹੋਣ ਦੁੱਖ ਜੀ।
ਇਹ ਛੋਟੀ ਜਿਹੀ ਗੜਾਈ ਚੂਰੀ ਲਾਲ ਤੁਸੀਂ ਮੁੱਖ ਦੀ, ਦਿਲ ਦੀਆਂ ਸੱਦਰਾਂ ਤੇ ਦੂਰ ਹੋਣ ਦੁੱਖ ਜੀ, ਉਹ ਦੂਰ ਹੋਣ ਦੁੱਖ ਜੀ।
ਇਹ ਗੁਨਾਹਗਾਰ ਸ਼ਹਿਰੀ ਮੋਹਨ ਸਿੰਘ ਵੀ ਤਰੇ,
ਉਹ ਸਿੰਘ ਵੀ ਤਰੇ,
ਪਾਪੀ ਤੈਥੋਂ ਨਾ ਡਰੇ।
ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ। ਰੱਬਾ ਤੂੰ ਦੁਨੀਆ ਦਾ,
ਤੂੰ ਦੁਨੀਆ ਦਾ ਦਾਤਾ ਤੇ ਚੰਦੂ ਪਾਪੀ ਤੈਥੋਂ ਨਾ ਡਰੇ। ਹਾਏ ਰੱਬਾ ਉਹ ਪਾਪੀ ਤੈਥੋਂ ਨਾ ਡਰੇ।